ਤੇ ਉਹਦੇ ਬਾਰੇ ਵੀ ਅਪਡੇਟ ਦਿਓ ਜੀ। ਇਹ ਮਸਲਾ ਆਪਾਂ ਹਾਲਾਂਕਿ ਪਹਿਲਾਂ ਇਸ ਤੇ ਗੱਲ ਕੀਤੀ ਹੈ, ਕਾਫੀ ਡਿਟੇਲ ਦੇ ਵਿੱਚ ਵੀ ਕਰਦੇ ਰਹੇ ਹਾਂ ਕਿ ਕੀ ਮਸਲਾ ਹੈ ਪੂਰਾ। ਥੋੜ੍ਹੀ ਹੋਰ ਜਾਣਕਾਰੀ ਦਿਓ ਕਿ ਆਪਾਂ ਪਹਿਲਾਂ ਵੀ ਇਹ ਗੱਲ ਆਈ ਸੀ ਸਾਹਮਣੇ ਕਿ ਉਹਨਾਂ ਦਾ ਕਦੇ ਨੋਟਿਸ ਹੀ ਨਹੀਂ ਪਹੁੰਚਦਾ, ਹੁਣ ਇਹ ਨੋਟਿਸ ਪਹੁੰਚੇਗਾ ਜਾਂ ਫਿਰ ਇਹ ਨੋਟਿਸ ਦਾ ਅਸਰ ਕੀ ਹੋਏਗਾ?
ਆ ਦੇਖੋ, ਗੱਲ ਇਹ ਆ ਸੁਖਮ ਸਾਹਿਬ ਕਿ ਹੁਣ Punjab and Haryana High Court ਨੇ Gauhati High Court ਦੇ ਜ਼ਰੀਏ ਜਿਹੜਾ ਉਹਨਾਂ ਦਾ ਰਜਿਸਟਰਾਰ ਹੋਏਗਾ ਉਹਦੇ ਮਾਧਿਅਮ ਉਹਦੇ ਰਾਹੀਂ ਇਹ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਇਹ ਨੋਟਿਸ ਸਰਵ ਕਰੋ, ਕਿਉਂਕਿ ਇੱਕ ਦੋ ਸੁਣਵਾਈਆਂ ਲੱਗੀਆਂ ਨਾ ਅੱਗੇ।
ਹੂੰ ਜੀ ਹੂੰ ਜੀ
ਇਹ ਮਾਮਲਾ ਉਹ ਮਾਮਲਾ ਹੈ ਜਿਹੜਾ ਚੁਣਾਵੀ ਪਟੀਸ਼ਨ ਦੇ ਨਾਲ ਜੁੜਿਆ ਸੀ ਤੇ ਜੋ ਕੀਤਾ ਭਗਤ ਸਿੰਘ ਦੁਆਬੀ ਨੇ, ਵਿਕਰਮਜੀਤ ਸਿੰਘ ਜਿਨ੍ਹਾਂ ਦਾ ਨਾਮ ਹੈ।
ਹੂੰ ਜੀ
ਤਾਂ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਚੁਣੌਤੀ ਆ ਸਿੱਧੇ ਤੌਰ ਤੇ ਆਪਾਂ ਜੇ ਕਹਿ ਲਈਏ ਜਾਂ ਸਰਲ ਅੱਖਰਾਂ 'ਚ ਇਸ ਪਟੀਸ਼ਨ ਨੂੰ ਸਮਝ ਲਈਏ।
ਹੂੰ
ਉਹਦੇ ਵੱਖ-ਵੱਖ ਗਰਾਊਂਡਸ ਨੇ ਕਿ ਧਾਰਮਿਕ ਸਥਾਨਾਂ ਦੀ ਕੁਵਰਤੋਂ, ਜਿਹੜੇ ਵੇਰਵੇ ਦਿੱਤੇ ਗਏ ਨੇ ਆਪਦੇ ਐਫੀਡੈਵਿਟ ਦੇ ਵਿੱਚ ਬਤੌਰ ਇੱਕ ਕੈਂਡੀਡੇਟ, ਕਿ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਅਧੂਰਾਪਣ ਹੈ, ਠੀਕ ਹੈ ਜੀ।
ਹੂੰ ਜੀ ਜੀ ਹੂੰ ਜਾਂ ਕੋਈ ਜਾਣਕਾਰੀ ਲੁਕਾਈ ਗਈ ਹੈ ਕੁਛ।
ਕੁਝ ਫੰਡਿੰਗ ਜਿਹੜੀ ਹੁੰਦੀ ਆ, ਜੋ ਖਰਚ ਹੁੰਦੇ ਆ, ਉਹਦੇ ਵੇਰਵੇ ਅਧੂਰੇ ਆ।
ਹੂੰ
ਇਸ ਤਰ੍ਹਾਂ ਮਤਲਬ ਕਿ ਇੱਕ ਪਟੀਸ਼ਨ ਤਿਆਰ ਕੀਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਚੁਣੌਤੀ ਦੇਣ ਵਾਸਤੇ।
ਜੀ।
ਉਹਦੀਆਂ ਇੱਕ ਦੋ ਸੁਣਵਾਈਆਂ ਲੱਗੀਆਂ, ਪਰ ਅੰਮ੍ਰਿਤਪਾਲ ਸਿੰਘ ਹੁਣ ਜਿਹਦੇ ਤੇ ਇਹ ਸਾਰੇ ਦੋਸ਼ ਨੇ ਜਾਂ ਜਿਸ ਵੀ ਚੋਣ ਦੇ ਵਿੱਚ ਇਹ ਵਿਗਾੜ ਦਾ ਦਾਅਵਾ ਕੀਤਾ ਗਿਆ, ਜਦੋਂ ਤੱਕ ਉਸ ਚੋਣ ਨੂੰ ਜਿੱਤਿਆ ਵਿਅਕਤੀ ਉਮੀਦਵਾਰ ਉਹਨੂੰ ਨੋਟਿਸ ਨਹੀਂ ਹੋਏਗਾ, ਉਹ ਅਦਾਲਤ ਦੀ ਕਾਰਵਾਈ 'ਚ ਹਿੱਸਾ ਨਹੀਂ ਲਵੇਗਾ, ਤਦ ਤੱਕ ਕੇਸ ਅੱਗੇ ਕੀ ਵਧੇਗਾ, ਸੁਣਵਾਈ ਅੱਗੇ ਕੀ ਚੱਲੇਗੀ?
ਹੂੰ ਹੂੰ ਵਧੇਗਾ ਨਹੀਂ, ਬਿਲਕੁਲ। ਹੂੰ ਜੀ ਜੀ
ਸੋ ਇਸ ਵਾਸਤੇ ਹੁਣ Punjab and Haryana High Court ਨੇ ਇਹ ਕਿਹਾ ਵਾ ਕਿ ਬਈ ਉੱਥੋਂ ਦੀ High Court ਦੇ ਥਰੂ ਇਹਨਾਂ ਨੂੰ ਨੋਟਿਸ ਸਰਵ ਕਰਾਇਆ ਜਾਵੇ ਤਾਂ ਕਿ ਅਗਲੀ ਸੁਣਵਾਈ ਜਾਂ ਉਹ ਤੋਂ ਅਗਲੀ ਕਹਿ ਲਓ ਕਿ ਉਸ ਸੁਣਵਾਈ ਤੇ ਅੰਮ੍ਰਿਤਪਾਲ ਸਿੰਘ ਦੀ ਹਾਜ਼ਰੀ ਜਿਹੜੀ ਯਕੀਨੀ ਬਣ ਜਾਵੇ।
ਹੂੰ ਹੂੰ
ਹਾਜ਼ਰੀ ਯਕੀਨੀ ਕਿਵੇਂ ਬਣੇਗੀ? ਉੱਥੇ ਤੁਹਾਨੂੰ ਪਤਾ ਨਾ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਅੱਜ ਕੱਲ੍ਹ ਜੋੜ ਲੈਂਦੇ ਆ, ਵੀਸੀ ਦਾ ਪ੍ਰਬੰਧ ਹੋ ਜਾਏਗਾ, ਸਾਰਾ ਕੁਝ ਹੋ ਜਾਏਗਾ।
ਜੀ ਜੀ ਹੂੰ
ਤਾਂ ਹੁਣ ਇਹ ਦੇਖਣਾ ਹੋਏਗਾ ਕਿ ਅਗਲੀ ਸੁਣਵਾਈ ਤੇ ਜਾਂ ਉਹ ਤੋਂ ਅਗਲੀ ਸੁਣਵਾਈ ਤੇ ਅੰਮ੍ਰਿਤਪਾਲ ਸਿੰਘ, ਕਿਉਂਕਿ ਅੰਮ੍ਰਿਤਪਾਲ ਸਿੰਘ ਜਦੋਂ ਤੱਕ ਇਸ ਸੁਣਵਾਈ 'ਚ ਸ਼ਾਮਲ ਨਹੀਂ ਹੋਣਗੇ ਪਟੀਸ਼ਨ ਦਾ ਫੈਸਲਾ ਨਹੀਂ ਹੋਣਾ ਸਾਹਿਬ।
ਹੂੰ ਹੂੰ ਨਹੀਂ ਹੋਏਗਾ, ਬਿਲਕੁਲ ਨਾ ਰੱਦ ਹੋਏਗੀ ਨਾ ਅੱਗੇ ਵਧੇਗੀ।
ਠੀਕ ਹੈ ਨਾ ਜੀ? ਨਿਬੇੜਾ ਤੇ ਤਦ ਹੀ ਹੋਣਾ ਨਾ ਜਦ ਸੰਬੰਧਿਤ ਧਿਰ ਜਿਹੜੀ ਹੈ ਉਹ ਸੁਣਵਾਈ ਦੀ ਪ੍ਰਕਿਰਿਆ 'ਚ ਹਿੱਸੇਦਾਰ ਬਣੇਗੀ।
ਜੀ ਜੀ ਹੂੰ ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਨੋਟਿਸ ਅਹਿਮ ਹੋ ਜਾਂਦਾ ਹੈ ਜੀ।
ਮਿੰਟੂ ਜੀ, ਪੀਬੀ ਇਕੱਤੀ ਜੀ ਦੱਸ ਰਹੇ।
ਪਰ ਇਹਨੂੰ ਕਨਫਿਊਜ਼ ਨਹੀਂ ਕਰਨਾ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਨੂੰ ਲੈ ਕੇ, ਐਨਐਸਏ ਦੀ ਸੰਬੰਧ 'ਚ ਜਿਹੜੀ ਚੁਣੌਤੀ ਹੈ, ਤੇ ਤੀਸਰੀ ਹੈ, ਇਹਨਾਂ ਨੂੰ ਅੱਡ ਰੱਖਣਾ ਥੋੜਾ, ਇਹਦੇ 'ਚ ਵਖਰੇਵਾ ਰੱਖ ਲਿਓ।
ਹਾਂ, ਉਹ ਇੱਕ ਵੱਖਰੀ ਹੈ ਜੀ। ਹੂੰ ਬਿਲਕੁਲ ਬਿਲਕੁਲ। ਹੂੰ
ਐਨਐਸਏ ਨੂੰ ਚੁਣੌਤੀ ਵੱਖਰੀ ਹੈ, ਠੀਕ ਹੈ ਜੀ, ਤੇ ਮੈਂਬਰਸ਼ਿਪ ਜਿਹੜੀ ਉਹਦਾ ਮਾਮਲਾ ਉਹ ਵੱਖਰਾ ਹੈ ਅਤੇ ਇਹ ਚੁਣਾਵੀ ਪਟੀਸ਼ਨ ਵੱਖਰੀ ਹੈ।
ਜੀ, ਬਚਾਉਣ ਵਾਸਤੇ ਰਿਹਾ।
ਤਿੰਨ ਕਹਿ ਲਓ ਕਿ ਪਾਰਟ ਹੈ, ਤਿੰਨ ਵੱਖਰੇ ਮਸਲੇ।
ਹੂੰ ਮਸਲੇ ਵੱਖਰੇ ਵੱਖਰੇ ਨੇ। ਜੀ ਜੀ ਜੀ। ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਆਪ ਕਿਉਂ ਨਹੀਂ ਪੇਸ਼ ਹੋ ਰਹੀ ਕਹਿੰਦੇ, ਤੇ ਨਾਲ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਗੁਹਾਟੀ ਸਰਕਾਰ ਨੂੰ ਨੋਟਿਸ ਭੇਜਣ ਦਾ ਮਾਮਲਾ। ਬਿਲਕੁਲ clear.
ਨਹੀਂ, Guwahati High Court, ਗੁਹਾਟੀ ਸਰਕਾਰ ਤੇ ਕੋਈ ਹੈ ਹੀ ਨਹੀਂ ਨਾ, ਗੁਹਾਟੀ ਰਾਜਧਾਨੀ, ਜਿਵੇਂ ਆਪਣਾ ਹਾਈ ਕੋਰਟ ਹੈ ਜਿਹੜਾ, ਉਹ ਰਾਜਧਾਨੀ 'ਚ Punjab and Haryana High Court, ਉੱਦਾਂ Gauhati High Court ਹੈ।
High court, ਬਿਲਕੁਲ। ਹੂੰ ਜੀ ਜੀ। ਹੂੰ ਹੂੰ।
ਗੁਹਾਟੀ ਸਰਕਾਰ ਤੇ ਕੋਈ ਹੈ ਨਹੀਂ, ਅਸ ਜੇ ਕਹਿ ਲਈਏ ਤਾਂ ਉਹ ਤਾਂ ਅਸਮ ਦੇ ਵਿੱਚ ਪੈਂਦਾ ਹੈ ਨਾ ਗੁਹਾਟੀ।
ਜੀ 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 ਮਿੰਟੂ ਜੀ। ਲਓ ਜੀ, ਆ ਮੈਚ ਵਾਲੀ ਅਪਡੇਸ਼ਨ ਵੀ ਨਾਲ ਨਾਲ ਆ ਰਹੀ ਹੈ। ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਆਸਟ੍ਰੇਲੀਆ ਛੱਬੀ ਓਵਰ ਇੱਕ ਸੌ ਤੀਹ ਤੇ ਤਿੰਨ ਹੋ ਗਏ ਨੇ, ਸਮਿਥ ਦੀ ਪੰਜਾਹ ਹੋ ਗਈ ਹੈ ਜੀ।
ਨਹੀਂ, ਅੱਛੀ ਪੋਜੀਸ਼ਨ 'ਚ ਨੇ ਫਿਰ ਉਹ, ਕੋਈ ਮਾੜੀ ਪੋਜੀਸ਼ਨ ਨਹੀਂ ਹੈਗੀ।
ਜੀ।